ਰਜਿੰਦਰ ਸਿੰਘ ਪਿੰਡ ਮਾਛੀਕੇ ਤੇ ਪਿਛਲੇ ਦਿਨੀ YouTube ਤੇ ਇੱਕ ਵੀਡੀਓ ਪਵਾਈ ਗਈ ਸੀ, ਜਿਸ ਵਿੱਚ ਉਸਨੇ ਕਿਹਾ ਕਿ ਮੇਰੀ ਬੱਚੀ ਹਰਗੁਣ ਕੌਰ ਦੇ ਖਾਤੇ 'ਚ ਜਿਹੜੇ ਚਾਰ ਲੱਖ ਪੈਂਤੀ ਸੌ ਚੌਂਹਠ ਰੁਪਏ ਜਮ੍ਹਾਂ ਹੋਏ ਸੀ ਤੇ ਉਹ ਕੁਲਵਿੰਦਰ ਕੌਰ ਮੈਡਮ ਨੇ ਤੇ ਮੈਨੇਜਰ ਨੇ ਰਲ ਕੇ ਕਢਵਾ ਲਏ। ਜਿਹੜਾ ਇਹ ਬਿਆਨ ਉਹਦੇ ਵੱਲੋਂ ਦਿੱਤਾ ਗਿਆ, ਇਹ ਬਿਲਕੁਲ ਬੇਬੁਨਿਆਦ ਆ। ਉਸ ਦੀ ਬੇਟੀ ਦੇ ਖਾਤੇ 'ਚ ਜਿਹੜੀ ਅਮਾਉਂਟ ਆਈ ਸੀ, ਉਹ ਵਰਦੀਆਂ ਦੀ ਅਮਾਉਂਟ ਸੀ, ਜੋ ਕਿ ਬੀ ਡੀਓ ਆਫਿਸ ਤੋਂ ਅਕਾਊਂਟ 'ਚ ਆਈ ਸੀਗੀ। ਖਾਤੇ ਨੂੰ ਅਹ, ਹਰਗੁਣ ਐਂਟਰਪ੍ਰਾਈਜ਼ ਦੇ ਖਾਤੇ ਦੀ ਅਮਾਉਂਟ ਆ ਜਿਹੜੀ, ਉਹ ਇਹਦੇ ਖਾਤੇ 'ਚ ਟ੍ਰਾਂਸਫਰ ਹੋ ਗਈ ਸੀ। ਪੁਸ਼ਟੀ ਕਰਨ ਤੇ ਜਦੋਂ ਪਤਾ ਲੱਗਿਆ ਤਾਂ ਆਫਿਸ ਤੋਂ ਮੈਨੂੰ ਲਿਖਤੀ ਰੂਪ 'ਚ ਆਇਆ ਕਿ ਇਸ ਬੱਚੀ ਦੇ ਅਕਾਊਂਟ 'ਚ ਪੈਸੇ ਜਮ੍ਹਾਂ ਹੋਏ ਆ ਤੇ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਲੈ ਕੇ ਬੈਂਕ ਤੋਂ ਵੀ ਜਿਹੜੇ ਇਹ ਪੈਸੇ ਇਹਦੇ ਅਕਾਊਂਟ 'ਚ ਜਮ੍ਹਾਂ ਹੋਏ ਆ। ਜਦੋਂ ਮੈਂ ਬੈਂਕ ਤੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਇਹਨੇ ਵਿੱਚੋਂ ਪੱਚੀ ਹਜ਼ਾਰ ਰੁਪਇਆ ਨਜਾਇਜ਼ ਤੌਰ ਤੇ ਕਢਾ ਲਿਆ। ਮੌਕੇ ਤੇ ਇਹੀ ਡਿਸੀਜਨ ਲਿਆ ਗਿਆ ਕਿ ਇਸ ਦੇ ਖਾਤੇ ਨੂੰ ਬਲੌਕ ਕਰਾ ਦਿੱਤਾ ਜਾਵੇ ਤਾਂ ਜੋ ਜ- ਰਹਿੰਦੀ ਅਮਾਉਂਟ ਆ ਇਹ ਕਢਵਾ ਨਾ ਲਵੇ। ਇਹਦੇ ਵੱਲੋਂ ਜਿਹੜਾ ਹੁਣ ਬਿਆਨ ਦਿੱਤਾ ਗਿਆ, ਇਸ ਨੇ ਮੇਰੇ ਤੇ ਕੰਜ਼ਿਊਮਰ ਕੋਰਟ 'ਚ ਵੀ ਕੇਸ ਲਾਤਾ ਸੀ, ਜਿਹੜਾ ਕੰਜ਼ਿਊਮਰ ਕੋਰਟ ਦਾ ਫੈਸਲਾ ਮੇਰੇ ਹੱਕ 'ਚ ਆਇਆ। ਉਹਦੇ ਵਿੱਚ ਇਹਨੂੰ ਪੱਚੀ ਹਜ਼ਾਰ ਰੁਪਇਆ ਵਾਪਸ ਕਰਨ ਦੀ ਅ, ਹਦਾਇਤ ਕੀਤੀ ਗਈ ਹੈ ਤੇ ਇਹ ਹੁਣ ਸਾਰਿਆਂ ਨੂੰ ਗੁੰਮਰਾਹ ਕਰ ਰਿਹਾ। ਕਦੇ ਇਹ ਕਹਿੰਦਾ ਵੀ ਮੈਡਮ ਨੇ ਤੇ ਮੈਨੇਜਰ ਨੇ ਮਿਲ ਕੇ ਪੈਸੇ ਕਢਾ ਲਏ, ਕਦੇ ਕਹਿੰਦਾ ਵੀ ਮੈਡਮ ਨੇ ਤੇ ਕਿਸੇ ਮੈਂਬਰ ਨੇ ਰਲ ਕੇ ਪੈਸੇ ਕਢਾ ਲਏ। ਜਿਹੜਾ ਇਹਦਾ ਬਿਲਕੁਲ ਬੁਨਿਆ- ਅਹ ਜਿਹੜਾ ਬਿਆਨ ਆ, ਬਿਲਕੁਲ ਬੇਬੁਨਿਆਦ ਆ। ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂਗਾ। ਜਿਹੜੀ ਅਗਲੀ ਕਾਰਵਾਈ ਆ, ਉਹ ਡੀਓ ਆਫਿਸ ਮੋਗਾ ਤੋਂ ਕੀਤੀ ਗਈ ਆ, ਜਿਹਦੇ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ ਵੀ ਕਿਵੇਂ ਉਹਨਾਂ ਨੇ ਪੈਸੇ ਜਿਹੜੇ ਆ, ਮ- ਰਹਿੰਦੀ ਅਮਾਉਂਟ ਆ ਟ੍ਰਾਂਸਫਰ ਕਰਵਾਈ ਆ ਤੇ ਕੀ ਕੀਤਾ।